ਜਿਵੇਂ ਮਸੋ ਜਿਹੜੀ ਏਟੀਪ੍ਰੈਸ ਕੋਰਪਰੇਟ ਵਿੱਚ ਜਿਸ ਸਰ ਕੀ ਮੰਗ ਲਾ ਜੀ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਆ ਇੱਕ ਬੜਾ ਹੀ ਸੰਜੀਵਗੀ ਵਾਲਾ ਮੁੱਦਾ ਹੈ ਜਿੱਤੇ ਗੱਲ ਕਰ ਰਹੇ ਅੱਗੇ ਜਿਵੇਂ ਪਹਿਲੇ ਕਹਿੰਦਾ ਰਿਹਾ ਕਿ ਤਕਰੀਬਨ 60 ਤੋਂ 70% ਨੌਕਰੀਆਂ ਪੰਜਾਬ ਦੀਆਂ ਇਹਨਾਂ ਨੇ ਪੰਜਾਬ ਦੇ ਬਾਹਰੋਂ ਆਏ ਬੰਦਿਆਂ ਨੂੰ ਦਿੱਲੀ ਵਾਲੇ ਜਿਹੜੇ ਇਹਨਾਂ ਦੇ ਆਪਣੇ ਬੰਦੇ ਆ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਉਹਨਾਂ ਨੂੰ ਦਿੱਤੀਆਂ ਨੇ ਜਿਵੇਂ ਮੈਂ ਆਰ.ਟੀ.ਐਚ ਘਟਾਇਆ ਸੀ ਮਾਨਸੇ ਵਿੱਚ 8 ਸਾਬਕਾ ਇੰਸਪੈਕਟਰ ਭਰਤੀ ਕੀਤੇ ਗਏ ਜਿਹੜੇ ਸਬ ਜਿਹੜੇ ਹੈਗੇ ਹਰਿਆਣਾ ਤੋਂ ਸੀਗੇ ਇੱਕ ਪੰਜਾਬ ਤੋਂ ਸੀਗਾ ਇਦਾਂ ਹੀ ਉਹਦੇ ਚੱਲਦਿਆਂ ਹੋયા ਇਹਨਾਂ ਨੇ ਓ.ਐਸ.ਡੀ ਜਿਹੜੇ ਆ ਸਾਰੇ ਮੰਤਰੀਆਂ ਨਾਲ ਲਗਾਏ ਔਰ ਸਾਰੇ ਜਿਹੜੇ ਬਿਊਰੋਕ੍ਰੇਸੀ ਹੈ ਉਹਦੇ ਨਾਲ ਬਾਹਰੋਂ ਕੋਈ ਨਾ ਕੋਈ ਲਿਆ ਕੇ ਬੰਦੇ ਲਗਾਉਂਦੇ ਰਹੇ ਹੁਣ ਇੱਕ ਬਹੁਤ ਸੀਰੀਅਸ ਇਸ਼ੂ ਆ ਗਿਆ ਅੱਜ ਕਿਉਂਕਿ ਅਮਨ ਰੌੜਾਏ ਨੇ ਕਿਹਾ ਸੀਗਾ ਕਿ 193 ਬੂਥਾਂ ਦੇ ਵਿੱਚੋਂ ਜਿਹੜਾ ਜਿਹੜਾ ਬੰਦਾ ਬੂਥ ਜਿੱਤ ਗਿਆ ਉਹ ਕੋਈ ਚੇਅਰਮੈਨ ਨਹੀਂ ਦੇਵਾਂਗੇ ਪਰ ਅਨਫੋਰਚੂਨੇਟਲੀ ਸੰਜੀਤਗੀ ਵਾਲਾ ਮੁੱਦਾ ਇਹ ਹੈ ਕਿ ਮੇਰੇ ਕੋਲ ਹੁਣੇ-ਹੁਣੇ ਨੋਟੀਫਿਕੇਸ਼ਨ ਦੀ ਕਾਪੀ ਆਈ ਹੈ ਜਿਹੜੇ ਸ਼੍ਰੀ ਦਿਨੇਸ਼ ਕਸ਼ਵੜ ਜਿਹੜੇ ਹੈਗੇ ਨੇ ਇਹ ਪੰਜਾਬ ਲਾਰਜ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਹੈਗੀ ਇਹ ਡਿਵੈਲਪਮੈਂਟ ਬੋਰਡ ਉਹਦੇ ਜਿਹੜੇ ਨੇ ਦਿਨੇਸ਼ ਕਸ਼ਵੜ ਜੀ ਦੇ ਨਾਮ ਤੇ ਦੀਪਕ ਚੋਹਾਨ ਦੀਪਕ ਚੋਹਾਨ ਦੀਪਕ ਜੋਹਾਨ ਜੀ ਨੂੰ ਚੇਅਰਮੈਨ ਲਗਾਇਆ ਗਿਆ ਇਹ ਦੀਪਕ ਜੋਹਾਨ ਕੌਣ ਨੇ ਇਹ ਸੰਦੀਪ ਪਾਠਕ ਦੇ ਬਹੁਤ ਹੀ ਰਾਈਟ ਹੈਂਡ ਮੈਨ ਨੇ ਔਰ ਪੰਜਾਬ ਦੀ ਇਕਨੋਮੀ ਦਾ ਬੇੜਾਗਰ ਕਰਦੀ ਸਭ ਤੋਂ ਵੱਡਾ ਹੱਥ ਇਹਨਾਂ ਦਾ ਜਿੰਨੀ ਲੁੱਟਖਸੁੱਟ ਪੰਜਾਬ 'ਚ ਹੁੰਦੀ ਆ ਉਹਦਾ ਜਿਹੜਾ ਪੈਸਾ ਸੰਭਾਲਣ ਦਾ ਕੰਮ ਜਿਹੜਾ ਹੈਗਾ ਉਹਦੇ ਲੀਡਰ ਨੇ ਸਾਰੇ ਔਰ ਹੁਣ ਕਮਾਲ ਦੀ ਗੱਲ ਦੇਖੋ ਜਿਹੜੇ ਸਾਡੇ ਆਮ ਆਦੀ ਪਾਰਟੀ ਦੇ ਝੂਝਾਰੂ ਵਰਕਰ ਸੀਗੇ ਜਿਨ੍ਹਾਂ ਨੇ ਮਿਹਨਤ ਕਰਕੇ ਝੂਠ ਬੋਲ ਕੇ ਹੀ ਸਹੀ ਚਾਏ ਝੂਠ ਤਾਂ ਵਰਕਰਾਂ ਨੇ ਨਹੀਂ ਬੋਲਿਆ ਝੂਠ ਤਾਂ ਇਹਨਾਂ ਲੀਡਰਾਂ ਨੇ ਬੋਲਿਆ ਸੀਗਾ ਝੂਠੇ ਵਾਦੇ ਕੀਤੇ ਉਹਨਾਂ ਨੇ 2022 ਝੂਠ ਬੋਲ ਕੇ ਸਰਕਾਰ ਲੈ ਕੇ ਆਂਦੀ ਪਰ ਮਿਹਨ ਸਾਡੇ ਪੰਜਾਬ ਦੇ ਵਰਕਰ ਨੇ ਕੀਤੀ ਸੀਗੀ ਆ ਜੋ ਸਾਰੇ ਇਗਨੋਰ ਕਰਤੇ ਇਗਨੋਰ ਕਰਕੇ ਜਿਹੜੇ ਹੈਗੇ ਆ ਆ ਦੀਪਕ ਚੋਹਾਨ ਵਰਗੇ ਜਿਹੜੇ ਬੰਦੇ ਆ ਇਹਨੂੰ ਪੰਜਾਬ ਲਾਰਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਲਾਇਆ ਗਿਆ ਆ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ ਕਿ ਅੱਜ ਦੀ ਅੱਜ ਹੀ ਆ ਸਾਈਨ ਕੀਤੀ ਗਈ ਹੈ ਭਵੰਤਮਾਨ ਜੀ ਵੱਲੋਂ ਇਹ ਅੱਜ ਜਾਰੀ ਹੋਈ ਹੈ ਜਿਹਦੇ ਲਿਖਿਆ ਹੋਇਆ ਸ਼੍ਰੀ ਦੀਪਕ ਚੋਹਾਨ ਨੰਬਰ 1 ਤੇ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਪਹਿਲੇ ਤਾਂ ਨੌਕਰੀਆਂ ਬਾਹਰ ਦਿੰਦੇ ਸੀਗੇ ਹੁਣ ਸਾਡੇ ਚੇਅਰਮੈਨ ਨਹੀਂ ਬਾਹਰ ਵੰਡਣ ਲੱਗੇ ਐ ਜਿਹੜੀ ਅਮਨ अरोੜਾ ਇਹ ਗੱਲ ਕਰਦੇ ਐ ਉਹਨਾਂ ਨੂੰ ਪੁੱਛਦਾ अरोੜਾ ਸਾਹਿਬ ਕੋਈ ਚੇਅਰਮੈਨ ਰਸਤਾ ਕਢੋ ਬੂਥ ਵਾਈਜ਼ ਆਪਣੇ ਕਿਹੜੇ ਚੇਅਰਮੈਨ ਨੇ ਕਿਹੜੇ ਬੂਥ ਜਿੱਤੂਗਾ ਬੰਦਾ ਉਹਨੂੰ ਚੇਅਰਮੈਨ ਹੀ ਦੇਾਂਗੇ ਉਤੋਂ ਇਲਾਵਾ ਜਿਹੜੀ ਬਣੀ ਨਿਹਾਈ ਨਿਹਾਈ ਦੀ ਸ਼ਰਮ ਵਾਲੀ ਗੱਲ ਹੈ ਬਹੁਤ ਸ਼ਰਮਾਈ ਗੱਲ ਹੁੰਦੀ ਹੈ ਕਿ ਸਾਡਾ ਹੀ ਪੰਜਾਬ ਦਾ ਪਹਿਲੇ ਜਿਹੜਾ ਵਸਨੀਕ ਇੱਥੇ ਚੇਅਰਮੈਨ ਲਗਾਇਆ ਹੋਇਆ ਸੀਗਾ ਔਰ ਉਹਨੂੰ ਚੇਅਰਮੈਨ ਤੋਂ ਉਤਾਰ ਕੇ ਇਹਨੂੰ ਚੇਅਰਮੈਨ ਲਗਾਇਆ ਗਿਆ ਇੱਕ ਬਾਹਰ ਦਾ ਬੰਦਾ ਇਦਾਂ ਹੀ ਜੋ ਕੰਮ ਆ ਰਿਹਾ ਅੱਜ ਪਾਰਲੀਮੈਂਟ ਦੀ ਸੀਟ ਖਾਲੀ ਕਰਾਈ ਜਾ ਰਹੀ ਹੈ ਧੱਕੇ ਨਾਲ ਖਾਲੀ ਕਰਾਈ ਜਾ ਰਹੀ ਹੈ ਰੋੜਾ ਸਾਹਿਬ ਤੋਂ ਉਹਦਾ ਮੇਜਰ ਰੀਜ਼ਨ ਕੀ ਹੈ ਉਹਦਾ ਮੇਜਰ ਰੀਜ਼ਨ ਹੈ ਕਿ ਬਾਹਰ ਦਾ ਇੱਕ ਬੰਦਾ ਉਹਨੂੰ ਕਹਿੰਦੇ ਹੈ ਰਾਜ ਸਭਾ 'ਚ ਲੈ ਕੇ ਜਾਣਾ ਹੈਗਾ ਜਿਹਦਾ ਨਾਮ ਹੈ ਮਿਸਟਰ ਅਰਵਿੰਦ ਕੇਜਰੀਵਾ ਪਰ ਪੰਜਾਬ ਵਾਲੇ ਕਿਸੇ ਨੂੰ ਨਹੀਂ ਬਖਸ਼ਣ ਲੱਗੇ ਹੈਗੇ ਕਿਉਂਕਿ ਪੰਜਾਬ ਦੀ ਲੁੱਟ ਖੋਟ ਬਹੁਤ ਜ਼ਿਆਦਾ ਹੋ ਗਈ ਹੈ ਜਿਨ੍ਹਾਂ ਨੇ ਕਰਜ਼ਾ ਲੈ ਲਿਆ ਪੰਜਾਬ ਦੀ ਇਕਨੋਮੀ ਖਤਮ ਕਰਤੀ ਇੰਡਸਟਰੀ ਖਤਮ ਕਰਤੀ ਟ੍ਰੇਡ ਖਤਮ ਕਰਤਾ ਐਤੋਂ ਇਲਾਵਾ ਪੰਜਾਬ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਇਹਨੇ ਕ੍ਰੀਏਟ ਕਰਤੀ ਹੈ ਆ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਜਵਾਬ ਮਿਲ ਜਾਣਾ ਲੋਕਾਂ ਨੇ ਹੁਣ ਉਹੀ ਪੁਰਾਣੀਆਂ ਯਾਦਾਂ ਆ ਗਈਆਂ ਤਾਜ਼ਾ ਕਰਤੀਆਂ ਨੇ 2007 ਤੋਂ 2017 ਤੱਕ ਸ਼ੋਮਨੀ ਕਾਲੀਦਾ ਸਰਕਾਰ ਆਈ ਹੈ ਜਿਨ੍ਹਾਂ ਨੇ ਕਦੀ ਵੀ ਬਾਹਰਲਾ ਬੰਦਾ ਇੱਥੇ ਅਪਾਇੰਟ ਨਹੀਂ ਸੀ ਕੀਤਾ ਬਾਹਰ ਦੇ ਕੋਈ ਪੈਸੇ ਨਹੀਂ ਸੀ ਬਾਹਰ ਭੇਜੇ ਇਹਨਾਂ ਨੇ ਪਰ ਆਹ ਹਾਲਾਤ ਅੱਜ ਬਣ ਗਏ ਆ ਮੈਂ ਇਸ ਕਰਕੇ ਸਾਰਿਆਂ ਨਾਲ ਰੂਬਰੂ ਹੋਣਾ ਚਾਹੁੰਦਾ ਸੀਗਾ ਕਿ ਇਹਨਾਂ ਦੀਆਂ ਮੰਨਣਾ ਲਕੀਆਂ ਦੱਸਾਂ ਔਰ ਇਹਨਾਂ ਨੂੰ ਬਥੋੜਾ ਦੱਸਾਂਗੇ ਜਿਹੜੇ ਬਾਹਰੋਂ ਬੰਦੇ ਲੈ ਕੇ ਆ ਰਹੇ ਆ ਇਹ ਬੰਦੇ ਸਿਰਫ ਸਭ ਪੰਜਾਬ ਲੁੱਟਣ ਵਾਸਤੇ ਆ ਰਹੇ ਆਗੇ ਆ ਔਰ ਇਹਦਾ ਹੋਰ ਕੋਈ ਮਕਸਦ ਨਹੀਂ ਹੈਗਾ 1.5 ਸਾਲ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਕਿੱਥੇ 2 ਨੰਬਰ ਦਾ ਸੂਬਾ 26 ਨੰਬਰ ਤੇ ਲੈਣ ਦਾ ਇਹਨਾਂ ਨੇ ਅਗਲੇ 2 ਸਾਲ 28ਵੇਂ ਨੰਬਰ ਤੇ ਰਹਿਣਾ ਔਰ ਪੰਜਾਬ ਦੀ ਸਾਰੀ ਇੰਡਸਟਰੀ ਪੰਜਾਬ ਦੀ ਇਕਨੋਮੀ ਪੰਜਾਬ ਦੀ ਬੈਕਵਾਰ ਖਤਮ ਕਰਨ ਲੱਗਿਆ ਐ ਇੰਦਿਆਂ ਕਰਦੇ। ਮੁਮਤਾ ਜੀ ਤੁਸੀਂ ਕਿਹਾ ਵੀ ਪੰਜਾਬ ਦੇ ਚੇਅਰਮੈਨ ਲਾ ਕੇ ਬਾਹਰ ਟੇਮ ਉਹਨਾਂ ਜਿਹੜੇ ਬਾਹਰ ਗਏ ਨੇ ਉਹਨਾਂ ਦਾ ਨਾਮ ਕੀ ਹੈ? ਉਹਨਾਂ ਦਾ ਨਾਮ ਸੀਗਾ ਮੈਂ ਹੁਣੇ ਪੜਦਾ ਵੈਸੇ ਨਾਮ ਨੂੰ ਭੁੱਲ ਗਿਆ। ਅ ਮੈਂ ਦੱਸਦਾ ਐ ਕਿ ਹਾਂ ਜੀ ਨੇ ਦੀਪਕ ਜੁਹਾਂ ਦਾ ਹੌਲ ਲਗਾਏ ਹੈਗੇ ਨੇ ਮੈਂ ਤੁਹਾਨੂੰ ਦੱਸ ਦਿੰਨਾ ਨਾਮ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਮੇਰੇ ਡਿਜ਼ਾਈਨ ਵਿੱਚ ਸੀਗਾ ਚਲਦੇ-ਚਲਦੇ ਭੁੱਲ ਗਿਆ ਮੈਂ ਉਹ ਪੰਜਾਬ ਤੋਂ ਸੀਗੇ ਉਹ ਬਹੁਤ ਬੜੇ ਪੁਰਾਣੇ ਵਰਕਰ ਸੀਗੇ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਇਹ ਹੈਗੇ ਆ ਮੈਂ ਚੇਅਰਮੈਨ ਦੀਆਂ ਗੱਲਾਂ ਤਾਂ ਕਰ ਰਿਹਾ ਕਿਉਂਕਿ ਚੇਅਰਮੈਨ politcal ਪੋਸਟਾਂ ਹੁੰਦੀ ਹੈ ਜਿਹਦੇ ਵਿੱਚ ਕੀ ਉਹਨਾਂ ਦੇ ਵਾਰੀ ਆਂਦੀ ਹੈ ਜਿਹੜੇ ਬੰਦੇ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੰਮ ਕਰਦੇ ਹੁੰਦੇ ਨੇ ਜਦ ਤੱਕ ਅਸੀਂ ਪਾਰਟੀ ਨਾਲ ਕੰਮ ਨਹੀਂ ਕਰਦੇ ਹੈਗੇ ਉਹਨਾਂ ਦਾ ਰਾਈਟ ਨਹੀਂ ਮੰਨਦਾ ਹੈਗਾ। ਔਰ ਰਾਈਟ ਜਿਹੜਾ ਹੈਗਾ ਤਾਂ ਇਹ ਬਣਾ ਰਹੇ ਹੈਗੇ ਆ। ਤਾਂ ਜੋ ਇਹ ਪੰਜਾਬ ਨਾਲ ਵੱਡੀ ਠੱਗੀ ਮਾਰ ਸਕਣ। ਵੱਡੀ ਠੱਗੀ ਮਾਰ ਸਕਣ। ਇਸੇ ਚੱਲਦਿਆਂ ਹੋਇਆਂ ਬਾਰ-ਬਾਰੀ ਨੋਟੀਫਿਕੇਸ਼ਨ ਹੋ ਰਹੀਆਂ ਨੇ, ਚੇਰਮੈਨੀਆਂ ਵੀ ਹੋ ਰਹੀਆਂ ਨੇ। ਉਹਦੇ ਵਿੱਚ ਤੁਸੀਂ ਦੇਖੋ ਲਿਸਟਾਂ ਚੈੱਕ ਕਰੋ। ਉਹ ਕਿਹੜੇ ਬੰਦੇ ਨੇ? ਹੁਣ ਪੰਗੋਵਾ ਟੀਨੂ ਹੀ ਲਗਾਤਾ। ਸਾਡਾ ਆਪਣਾ ਭਰਾ ਵਾ, ਬੜਾ ਬੜੇ ਖੁਸ਼ੀ ਹੋਈ ਪੰਗੋਵਾ ਟੀਨੂ ਲਗਾਤਾ ਕਿਉਂ ਸਾਡੇ ਵਿੱਚੋਂ ਹੈਗਾ, ਸਾਡੇ ਵਿੱਚ ਹੀ ਗਏ ਨੇ। ਔਰ ਜਿਹੜੇ ਬੰਦਿਆਂ ਨੇ ਮਿਹਨਤ ਕੀਤੀ ਹੈ ਉਹਦਾ ਹੱਕ ਨਹੀਂ ਬੰਦਾ ਉਹਦਾ ਹੱਕ ਬੰਦਾ ਨਾ ਜਿਹੜੇ ਬੰਦੇ ਸਾਡੇ ਸ਼੍ਰੋਮਣੀ ਅਕਾਲੀ ਦਲ ਚੇਅਰਮੈਨ ਨੇ ਉਹਨੂੰ ਮਿਲਦੀ ਰਹੀ ਹੈ ਉਹ ਕੀ ਨਾਮ ਸੀ ਜਿਹੜਾ ਉਤਾਰਿਆ ਹੈਗਾ ਤੇ ਜਿਹੜਾ ਲਗਾਇਆ ਸੁਰੇਸ਼ ਕੁਮਾਰ ਗੋਲਸੀ ਸੁਰੇਸ਼ ਕੁਮਾਰ ਗੋਲਸੀ ਇਹ ਸਾਹਿਬ ਜਿਹੜੇ ਸਭ ਤੋਂ ਪੁਰਾਣੇ ਵਰਕਰ ਸੀਗੇ ਆਮ ਆਦਮੀ ਪਾਰਟੀ ਦੇ ਸੁਰੇਸ਼ ਗੋਲ ਜੀ ਨੂੰ ਉਤਾਰ ਕੇ ਲਗਾਏ ਗਏ ਨੇ ਗੱਲ ਇਦਾਂ ਦੀ ਹੈਗੀ ਐ ਬੋਟੀ ਜੀ ਗੱਲ ਜਿਹੜੀ ਮੈਂ ਕਰਦਾ ਜਿਹੜੀ ਤੁਹਾਨੂੰ ਬੇਨਤੀ ਆ ਲਗਾਨਾ ਬਿਲਕੁਲ ਬਿਲਕੁਲ ਹਾਂ ਬਿਲਕੁਲ ਉਹ ਪੰਜਾਬ ਤੋਂ ਸੀਗੇ ਤੇ ਪੰਜਾਬ ਦੇ ਵਸਨੀਕ ਸੀ ਇੱਥੋਂ ਰਹਿਣ ਵਾਲੇ ਸੀ ਔਰ ਮਿਹਨਤ ਕਰ ਸੀ ਅੱਜ ਇਹਨਾਂ ਨੇ ਸਾਰੀ ਦੀ ਸਾਰੀ ਪਾਰਟੀ ਇਗਨੋਰ ਕਰਤੀ ਐ ਔਰ ਸਾਰੇ ਸਾਰੇ ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ ਹੈਗਾ ਵਾ ਜਿੱਥੇ ਇਹਨਾਂ ਨੇ ਮਿਹਨਤ ਨੂੰ ਇਗਨੋਰ ਕੀਤਾ ਉੱਥੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡਾਕੇ ਮਾਰਦੇ ਔਰ ਡਾਕੇ ਮਾਰਦੇ ਕਿਹਦੇ ਵਾਸਤੇ ਪਏ ਨੇ ਦਿੱਲੀ ਵਾਲਿਆਂ ਵਾਸਤੇ ਤੇ ਦਿੱਲੀ ਦੇ ਵਸਨੀਕਾਂ ਵਾਸਤੇ